ਭਾਰਤ ਮਾਤਾ ਦੀ ਜੈ ਅਤੇ ਬੋਲੇ ਸੋ ਨਿਹਾਲ ਦੇ ਨਾਅਰਿਆਂ ਨਾਲ ਗੂੰਜਿਆ ਪੰਡਾਲ। ਹੰਸ ਰਾਜ ਹੰਸ ਨੇ ਢੀਂਗੜਾ ਪੈਲੇਸ ਫਰੀਦਕੋਟ ਵਿਖੇ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਕੁਝ ਪਾਰਟੀਆਂ ਕਿਸਾਨਾਂ ਨੂੰ ਭੜਕਾਉਣ ਦੇ ਲਈ ਕਿਸਾਨਾਂ ਦਾ ਇਸਤੇਮਾਲ ਕਰਦੀਆਂ ਨੇ। ਸਾਡੇ ਭਾਰਤ ਦੇਸ਼ ਲਈ ਮੋਦੀ ਸਰਕਾਰ ਨੇ ਕੰਮ ਕੀਤਾ ਹੈ, ਜਿਵੇਂ ਸ਼੍ਰੀ ਨਨਕਾਣਾ ਸਾਹਿਬ ਦਾ ਰਸਤਾ ਖੋਲ੍ਹਿਆ, ਕਿਸਾਨਾਂ ਅਤੇ ਗਰੀਬਾਂ ਵਾਸਤੇ ਸਹੂਲਤਾਂ, 5 ਲੱਖ ਵਾਲੇ ਕਾਰਡ, ਕਿਉਂਕਿ ਹਸਪਤਾਲ ਵਿੱਚ ਕਈ ਵਾਰ ਆਪਣੇ ਵੀ ਸਾਥ ਨਹੀਂ ਦਿੰਦੇ, ਉਸ ਟਾਈਮ ਤੇ ਮੋਦੀ ਜੀ ਤੁਹਾਡੇ ਪਰਿਵਾਰ ਨਾਲ ਦੁੱਖ ਦੇ ਟਾਈਮ ਤੇ ਨਾਲ ਖੜ੍ਹਦੇ ਨੇ, ਜੋ ਕਿ ਇਨਸਾਨੀਅਤ ਨੂੰ ਸਮਝਦੇ ਨੇ। ਬੇਟੀ ਬਚਾਓ ਬੇਟੀ ਪੜ੍ਹਾਓ ਵਰਗੀਆਂ ਸਕੀਮਾਂ ਲੋਕਾਂ ਨੂੰ ਦਿੱਤੀਆਂ। ਇਸ ਮੌਕੇ ਤੇ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਗੌਰਵ ਕੱਕੜ, ਬੀਜੇਪੀ ਦੇ ਹੋਰ ਲੀਡਰ ਅਤੇ ਹੋਰ ਮਹਾਨ ਸ਼ਖਸੀਅਤਾਂ ਆਦਿ ਹਾਜ਼ਰ ਸਨ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
अपना एमपी कैसा हो?
मोदी जैसा हो।
अपना एमपी कैसा हो?
हंसराज जैसा हो।
भारतीय जनता पार्टी भारतीय जनता पार्टी भारतीय जनता पार्टी।
जिंदाबाद। जिंदाबाद।
ਦੱਸ ਦਿਓ, ਮਹਿਲਾਵਾਂ ਭੈਣਾਂ ਇੰਨੀਆਂ ਬੈਠੀਆਂ ਨੇ, 1000 ਰੁਪਇਆ ਆਇਆ? ਨਹੀਂ ਆਇਆ। ਮੋਦੀ ਜੀ ਨੇ ਖਾਸ ਕਰਕੇ ਸਿੱਖੀ ਦੇ ਲਈ ਬਹੁਤ ਕੰਮ ਕੀਤੇ ਨੇ। ਤੁਹਾਨੂੰ ਪਤਾ ਹੈ ਕਿ ਕਰਤਾਰਪੁਰ ਦਾ ਲਾਂਘਾ ਮੋਦੀ ਜੀ ਨੇ ਖੁਲ੍ਹਾਇਆ ਔਰ ਅਫਗਾਨਿਸਤਾਨ ਤੋਂ ਜੋ ਸਰੂਪ ਆਏ, ਮਰਿਆਦਾ ਸਹਿਤ ਭਾਰਤ ਦੇ ਵਿੱਚ ਲੈ ਕੇ ਆਂਦੇ। ਅੰਮ੍ਰਿਤਸਰ ਦੇ ਵਿੱਚ ਜੋ ਲੰਗਰ ਚੱਲ ਰਿਹਾ ਹੈ, ਉਸ ਤੋਂ ਜੀਐਸਟੀ ਹਟਾਈ ਔਰ ਹੋਰ ਤਾਂ ਹੋਰ ਕਿਸਾਨਾਂ ਦੇ ਲਈ 6000 ਰੁਪਇਆ ਸਾਲ ਦੇ ਵਿੱਚ ਸਿੱਧਾ ਉਹਨਾਂ ਦੇ
ਮੋਦੀ ਸਾਹਿਬ ਇਸ ਵੇਲੇ ਵਿਸ਼ਵ ਦੀ ਬਹੁਤ ਵੱਡੀ ਸ਼ਕਤੀ ਆ। ਛੱਡੋ ਛੋਟੀਆਂ ਛੋਟੀਆਂ ਗੱਲਾਂ ਨੂੰ, ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ, ਪੰਜਾਬ ਸਟੇਟ ਨੂੰ ਤਰੱਕੀ ਤੇ ਲੈ ਕੇ ਜਾਣਾ, ਇਸ ਤਰੱਕੀ ਵਾਸਤੇ ਸਾਨੂੰ ਮੋਦੀ ਨੂੰ ਕਾਮਯਾਬ ਕਰਨਾ ਬਹੁਤ ਜ਼ਰੂਰੀ ਆ। ਔਰ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ ਕਿ ਮੋਦੀ ਸਾਹਿਬ ਤੀਜੀ ਵਾਰ ਇਸ ਵੇਲੇ ਦੇਸ਼ ਦੀ ਵਾਗਡੋਰ ਸੰਭਾਲਣੀ ਆ। ਕਿਸਾਨ ਭਰਾ ਜੋ ਪਤਾ ਨਹੀਂ ਕਿਸ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਨੇ, ਉਹ ਵਿਖਾਵੇ ਕਰ ਰਹੇ ਨੇ ਔਰ ਉਹਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਜੋ ਸਹੀ ਵਾਲਾ ਕਿਸਾਨ ਆ, ਉਹ ਇਹਨਾਂ ਦੇ ਨਾਲ ਨਹੀਂ। ਜਥੇਬੰਦੀ ਵਾਲੇ, ਸਿੰਪਲ ਜਥੇਬੰਦੀ ਵਾਲੇ, ਵੱਡੇ ਜਥੇਬੰਦੀ ਵਾਲੇ ਵੀ ਨਹੀਂ। ਔਰ ਉਹਨਾਂ ਦੇ ਪਿੱਛੇ ਅਕਾਲੀ ਦਾ ਪੂਰਾ ਟਿੱਲ ਲਾ ਕੇ ਮਗਰ ਲੱਗਾ ਹੋਇਆ ਵਾ। ਕਾਂਗਰਸ ਦੇ ਵੀ ਬੰਦੇ ਲੱਗੇ ਆ ਔਰ ਆਮ ਆਦਮੀ ਪਾਰਟੀ ਦੇ ਵੀ ਰੂਲਿੰਗ ਪਾਰਟੀ ਦੇ ਬੰਦੇ ਲੱਗੇ, ਜਿਹੜੇ ਵਿਖਾਵਾ ਕਰਨ ਜਦੋਂ ਹੰਸਰਾਜ ਜੀ ਹੰਸ ਇਲਾਕੇ ਵਿੱਚ, ਪਿੰਡਾਂ ਵਿੱਚ ਜਾਂਦੇ ਨੇ। ਮੇਰੇ ਕੋਲ ਪੂਰੀਆਂ ਸਹੀ ਰਿਪੋਰਟਾਂ ਮੈਂ ਤੁਹਾਨੂੰ ਐਕਸਪਲੇਨ ਕਰ ਰਿਹਾ। ਲੋਕਾਂ ਦੇ ਪਿੰਡਾਂ ਦੀ ਆਵਾਜ਼, ਜੋ ਪਿੰਡਾਂ ਦੇ ਵਿੱਚ ਹੰਸ ਜ਼ਿਆਦਾ ਹੋ ਨਾ ਸਕਿਆ, ਕਿਉਂਕਿ ਸਾਡੀ ਭਾਈਵਾਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਤਕੜੀ ਦਾ ਹੀ ਪ੍ਰਚਾਰ ਕੀਤਾ। ਅੱਜ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਆ, ਉਹ ਲੋਕ ਪੁੱਛਦੇ, ਨਵੀਂ ਪਾਰਟੀ ਆਈ ਆ। ਜੋ ਸਾਡੀ ਭਾਈਵਾਲ ਪਾਰਟੀ ਨੂੰ ਉਹਨਾਂ ਨੇ ਅਹਿਮੀਅਤ ਨਹੀਂ ਦਿੱਤੀ, ਜਦੋਂ ਕਿ ਬੀਜੇਪੀ ਸੈਂਟਰ ਸਰਕਾਰ ਦੇ ਉੱਤੋਂ ਇੰਨੀਆਂ ਵੱਡੀਆਂ ਗ੍ਰਾਂਟਾਂ ਲਿਆ ਲਿਆ ਕੇ ਪਿੰਡਾਂ ਦੇ ਵਿੱਚ
को लाएंगे, भारत में फिर से हम भगवा लहराएंगे, भारत में फिर
ਸੋ ਨਿਹਾਲ, ਬੋਲੇ ਸੋ ਨਿਹਾਲ। ਪੋਲੀਟੀਕਲੀ ਰੋਜ਼ ਆਪਾਂ ਬੋਲਦੇ ਤੇ ਸੁਣਦੇ ਆ। ਆਓ ਆਪਣੇ ਸਤਿਗੁਰਾਂ ਨੂੰ ਧਿਆਈਏ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ। ਕੋਈ ਜ਼ੁਬਾਨ ਵਾਂਝੀ ਨਾ ਰਹਿ ਜਾਏ, ਦੋਵੇਂ ਹੱਥ ਖੜੇ ਕਰਕੇ ਬੋਲਣਾ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ ਦੇ ਲਈ ਮਾਰ ਕੇ ਜੈਕਾਰੇ। ਆ ਸੁਣੋ ਬਾਬਾ ਜੀਵਨ ਸਿੰਘ ਦੀ, ਬਾਬਾ ਦੀਪ ਸਿੰਘ ਦੀ ਦਾਸਤਾਨ ਦਾ। ਵੀਰਾ ਮੋਤੀ ਦਾ ਸੁਨੇਹਾ ਦੇ ਦੇ ਜਾ, ਕਮਲ ਵਾਲਾ, ਕਮਲ ਵਾਲਾ, ਉਹ ਮਾਲ ਵਿੱਚ ਫੁੱਲ ਖਿੜੇ, ਉਹ ਮਾਲ ਵਿੱਚ। ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਫਿਰ ਖੁੱਲੀ ਗਰਾਊਂਡ 'ਚ ਅਖਾੜਾ ਲਾਉਣਾ ਪੈਣਾ।
दोनों हाथ ऊंचे करो, मैं देखना चाहता हूं किसको दो हाथ दिए। अब संकल्प की मुट्ठी बंद करो और पूरी ताकत से बोलो, भारत माता की, भारत माता की। मेरे भाई हंसराज हंस का नामांकन की सभा हो और वहां इतने सारे लोग इकट्ठे हो। सो निर्भय, जो बोले सो निहाल। नामांकन की सभा में, लोकतंत्र में के उस सबसे बड़े मंदिर में दिल्ली का लगातार प्रतिनिधित्व करने वाले हंसराज हंस जी, जिनको आप फरीदकोट की सेवा के लिए माननीय मोदी जी ने आप सब लोगों के बीच में भेजा है। मैं अपने आप को ये मानता था कि मैं दुनिया का सबसे विनम्र आदमी हूं, लेकिन जब से मैं आज कई साल पूरी ताकत के साथ में अगली 1 तारीख तक जुट करके और हंसराज हंस को लोकसभा में भेजने के लिए काम करेंगे। और बोलिए, जो बोले सो निहाल, जो बोले सो निहाल। जय जय श्री राम, जय जय श्री राम। मोदी जी को जय श्री राम, नड्डा जी को जय श्री राम। जोर से बोलो जय श्री राम। सारे बोलो जय श्री राम। साईं जी को जय श्री राम। मित्तल जी को जय श्री राम। सब मिल बोलो जय श्री राम। कर कर रहेंगे जय श्री राम। जय श्री राम, जय श्री राम, जय जय श्री राम। जो बोले सो निहाल।
1.25 ਲੱਖ ਨਾਲ ਕੱਲਾ ਲੜੇ ਖਾਲਸਾ, 1.25 ਲੱਖ ਨਾਲ ਕੱਲਾ ਲੜੇ ਖਾਲਸਾ, 1.25 ਲੱਖ ਨਾਲ। ਬੋਲੇ ਸੋ ਨਿਹਾਲ। ਇੱਕ ਮੈਂ ਗਾਣਾ ਗਾਉਂਦਾ ਹੁੰਦਾ ਸੀ, ਮੈਂ ਜਦੋਂ ਰੁੱਖ ਬਦਲ ਜਾਂਦਾ ਹੈ ਜੇ ਮਾਲਕ ਚਾਹਵੇ ਤਾਂ, ਜੇ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਆ, ਅਦਰਵਾਈਜ਼ ਕੌਣ ਪੁੱਛਦਾ? ਤੇ ਡਰਨਾ ਚਾਹੀਦਾ ਰੱਬ ਤੋਂ, ਨਿਮਰਤਾ ਰੱਖਣੀ ਚਾਹੀਦੀ ਆ, ਮੁਹੱਬਤ ਦਾ ਦਾਮਨ ਨਹੀਂ ਛੱਡਣਾ ਚਾਹੀਦਾ। ਤੇ ਮੈਂ ਫਿਰ ਉਹ ਹਵਾ ਦਾ ਜ਼ਿਕਰ ਕੀਤਾ, ਮੈਂ ਕਿਹਾ ਜੀ ਰੁੱਖ ਬਦਲਤਾ ਹੈ, ਹਵਾ ਦਾ ਰੂਪ ਕੀ ਹੋ ਗਿਆ? ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ, ਚਲੋ ਮਾਰ ਲਓ ਤਾੜੀ ਕੋਈ ਨਹੀਂ, ਉਹਦੇ ਵਿੱਚ ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ, ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ, ਕਮਲ ਵਾਲਾ ਫੁੱਲ ਖਿਲੇ।
ਕਮਲ ਵਾਲਾ ਫੁੱਲ ਖਿੜੇਗਾ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ, ਮਾਲਵੇ ਵਿੱਚ ਫੁੱਲ ਖਿੜੇਗਾ, ਕਮਲ ਵਾਲਾ ਫੁੱਲ ਖਿੜੇਗਾ। ਵੀਰਾ ਮੋਦੀ ਦਾ ਸੁਨੇਹਾ ਦੇ ਜਾ। ਮੋਦੀ ਦਾ ਸੁਨੇਹਾ ਮੈਂ ਤਾਂ ਦੇ ਦਿੰਦਾ ਹੀ ਆ, ਸ਼ੇਖਾਵਤ ਸਾਹਿਬ ਦੇਣਗੇ ਬਕਾਇਦਾ। ਉਹਨਾਂ ਨੇ ਸੁਨੇਹਾ ਤੁਹਾਡੇ ਲਈ ਕੀ ਭੇਜਿਆ।